ਹਾਂਜੀ, ਸਤਿ ਸ੍ਰੀ ਅਕਾਲ ਸੰਗਤ ਜੀ। ਆਪਾਂ ਖੜੇ ਹਾਂ ਆਪਣੇ ਪਿੰਡ ਕੋਟਲੀ ਅਬਲੂ ਗਊਸ਼ਾਲਾ ਦੇ ਵਿੱਚ, ਜ਼ਿਲ੍ਹਾ ਪੈ ਜਾਂਦਾ ਸ਼੍ਰੀ ਮੁਕਤਸਰ ਸਾਹਿਬ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਹਫਤੇ ਤੋਂ ਛੇ ਸੱਤ ਦਿਨ ਹੋ ਗਏ ਆਪਣੇ ਗਊਸ਼ਾਲਾ ਦੇ ਵਿੱਚ ਡਰਾ ਰੱਖਿਆ ਹੋਇਆ ਹੈ ਤੇ ਉਹ ਚੱਲ ਰਿਹਾ। ਅੱਜ ਮਿੰਨੀ ਡਰਾ ਕੱਢਣਾ ਸੀ ਬੁਲਟ ਮੋਟਰਸਾਈਕਲ ਆਪਾਂ, ਤੇ ਮੇਨ ਡਰਾ ਦੀ ਜੋ ਤਰੀਕ ਹੈ ਉਹ ਹੈਗੀ ਸਤਾਰਾਂ ਤਰੀਕ, ਠੀਕ ਹੈ ਜੀ, ਸਤਾਰਾਂ ਫਰਵਰੀ। ਤੇ ਜੋ ਅੱਜ ਆਪਾਂ ਬੁਲਟ ਮੋਟਰਸਾਈਕਲ ਕੱਢਣਾ ਹੈ, ਇਸ ਤੋਂ ਬਾਅਦ ਇੱਕ ਫੇਰ ਬੁਲਟ ਮੋਟਰਸਾਈਕਲ ਕੱਢਣਾ ਆਪਾਂ, ਉਹ ਕੱਢਣਾ ਜੀ ਆਪਾਂ ਦਸ ਨੂੰ, ਦਸ ਤਰੀਕ ਨੂੰ, ਦਿਨ ਬਣਦਾ ਸੋਮਵਾਰ। ਤੇ ਜਿੰਨੇ ਵੀ ਕੂਪਨ ਆਹ ਪੰਜ ਸੱਤ ਦਿਨਾਂ ਦੇ ਵਿੱਚ ਪਏ, ਉਹ ਸਾਰੇ ਕੂਪਨ ਆਪਣੇ ਕੋਲੇ ਆ, ਫੋਲਡ ਕੀਤੇ ਹੋਏ ਆ ਜੀ। ਇਹਨਾਂ ਨੂੰ ਆਪਾਂ ਬਾਕਸ ਦੇ ਵਿੱਚ ਪਾਉਣ ਜਾ ਰਹੇ ਆ ਤੇ ਇੱਕ ਛੋਟਾ ਜਿਹਾ ਬੱਚੇ ਤੋਂ ਆਪਾਂ ਇਹ ਪਰਚੀ ਚੁਕਵਾਵਾਂਗੇ। ਤੇ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ, ਜਿਹੜੇ ਕੂਪਨ ਹੈ, ਜਿੰਨੇ ਵੀ ਤੁਸੀਂ ਕੂਪਨ ਪਾਏ ਆ, ਸਾਰੇ ਗਊਸ਼ਾਲਾ ਦੇ ਵਿੱਚ ਹੀ ਹੋਣਗੇ। ਇੱਥੇ ਬਾਬਾ ਜੀ ਦਾ ਰੂਮ ਬਣਿਆ ਹੋਇਆ, ਉੱਥੇ ਪਏ ਹੋਣਗੇ। ਤੁਸੀਂ ਕਦੋਂ ਆ ਕੇ ਆਪਦਾ ਕੂਪਨ ਖੋਲ ਕੇ ਖੋਲ ਕੇ ਚੈੱਕ ਕਰ ਸਕਦੇ ਹੋ ਵੀ ਸਾਡਾ ਕੂਪਨ ਵਿੱਚ ਪਿਆ ਕਿ ਨਹੀਂ ਪਿਆ। ਜੇ ਤੁਸੀਂ ਅਗਲੇ ਮਿਨੀ ਡਰਾ 'ਚ ਹਿੱਸਾ ਲੈਣਾ ਚਾਹੁੰਦੇ ਹੋ ਜਾਂ ਮੇਨ ਡਰਾ ਦੇ ਕੂਪਨ ਪਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਦਿੱਤਾ ਹੋਇਆ ਨੰਬਰ ਇਹ ਤੇ ਕੰਟੈਕਟ ਕਰ ਸਕਦੇ ਹੋ। ਤੇ ਹੁਣ ਆਪਾਂ ਚੁਕਾਉਣ ਲੱਗਿਆ ਕੂਪਨ, ਦੇਖਦੇ ਹਾਂ ਬੁਲਟ ਕਿਹਦੀ ਕਿਸਮਤ ਦੇ ਵਿੱਚ ਹੈ।
ਬਾਕੀ ਇਹ ਦੱਸ ਜਿਹੜੇ ਨੰਬਰ ਚੱਲ ਰਹੇ ਸਾਰੇ ਸਾਡੀ ਕਮੇਟੀ ਦੇ।
ਹਾਂਜੀ, ਜਿੰਨੇ ਵੀ ਨੰਬਰ ਚੱਲ ਰਹੇ ਆ ਨਾ, ਪੰਜ ਸੱਤ ਨੰਬਰ ਆਪਣੇ ਜਿੰਨੇ ਵੀ ਚੱਲ ਰਹੇ, ਇਹ ਸਾਰੇ ਆਪਣੇ ਗਊਸ਼ਾਲਾ ਕਮੇਟੀ ਦੇ ਆ। ਨੰਬਰ ਵੱਧ ਚਲਾਉਣ ਦਾ ਕਾਰਨ ਇਹ ਹੁੰਦਾ, ਕਈ ਵਾਰ ਨਾ ਜਿਵੇਂ ਹੁਣ ਡਰਾ ਨਿਕਲ ਰਿਹਾ ਤੇ ਲਗਾਤਾਰ ਭਰਾਵਾਂ ਦੇ ਫੋਨ ਆ ਰਹੇ ਆ, ਕਿਉਂਕਿ ਮੰਨ ਕੇ ਚੱਲੋ ਵੀ ਪੰਜ ਸੌ ਬੰਦੇ ਨੇ ਕੂਪਨ ਪਾਇਆ ਤੇ ਉਹ ਪੰਜ ਸੌ ਬੰਦਾ ਲਗਾਤਾਰ ਫੋਨ ਕਰਨ ਲੱਗ ਪੈਂਦਾ ਕਦੋਂ ਕੱਢੋਗੇ, ਤਾਂ ਕਰਕੇ ਇੱਕ ਨੰਬਰ ਤੇ ਕਿੰਨੀਆਂ ਕਾਲਾਂ ਅਟੈਂਡ ਨਹੀਂ ਕੀਤੀਆਂ ਜਾਂਦੀਆਂ, ਤਾਂ ਕਰਕੇ ਆਪਾਂ ਇਸ ਵਾਰ ਨੰਬਰ ਵੱਧ ਲਾਏ ਆ। ਤੇ ਹਾਂਜੀ, ਹੁਣ ਆਪਾਂ ਇੱਕ ਕੂਪਨ ਚੁਕਾਉਣੇ ਆ ਜੀ ਛੋਟੇ ਬੱਚੇ ਤੋਂ, ਤੇ ਦੇਖਦੇ ਆ ਇਹ ਕੂਪਨ।
ਹਿਲਾ ਬਈ, ਹਿਲਾ ਲਓ ਜੇ ਕਿੰਨੇ ਹਿਲਾਉਣੇ ਤਾਂ ਬਈ।
ਮਾੜੇ ਹਿਲਾ ਦੋ ਕੋਈ, ਹਿਲਾ ਦੇ ਬੂਟੇ, ਤੂੰ ਹਿਲਾ ਦੇ ਕੋਈ।
ਆ ਜਾਓ ਬਈ, ਆ ਜਾ, ਆ ਲੈ ਬਾਬੇ ਨੂੰ ਹਿਲਾ ਲੈਂਦੇ ਆ। ਬਾਬਾ ਝੋਲਾ ਪਾਸੇ ਲਾ ਦੇ, ਝੋਲਾ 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 ਪਾਸੇ।
ਇੱਕ ਹੀ ਬੇਟੇ ਕੁੱਪੜ ਚੱਕਣਾ, ਠੀਕ ਹੈ?
ਲੈ ਬੇਟਾ, ਖੜ ਦੇ, ਤੇਰੇ ਹੱਥ ਚੜਾ ਦੇ।
ਕੁੜੀਆ ਪਹਿਲਾਂ ਹੱਥ ਤਾਂ ਦਿਖਾ ਦਿਆ, ਉੱਪਰ ਹਾਏ ਸਾਹਮਣੇ ਕਰ, ਉਧਰ ਦਿਖਾ ਦੇ ਕੈਮਰੇ ਨੂੰ। ਠੀਕ ਹੈ, ਐ ਖਾਲੀ ਕਰ ਦਿਆ।
ਲੈ ਬੇਟਾ, ਇੱਕ ਇੱਕ ਕੂਪਨ ਚੱਕ ਕੇ ਦੇ ਦਿਓ।
ਇੱਕ ਉੱਪਰ ਚੱਕ ਦੇ ਪੁੱਤ, ਇੱਕ ਚੱਕ ਕੇ ਫੜਾ ਦੇ।
ਲਓ ਜੀ, ਆਹ ਦੇਖ ਲਓ ਤੁਸੀਂ, ਇੱਕ ਕੂਪਨ ਆਪਾਂ ਚੱਕ ਲਿਆ ਤੇ ਦੇਖਦੇ ਆਂ ਬੁਲਟ ਕਿਹਦੀ ਕਿਸਮਤ ਦੇ ਵਿੱਚ ਹੈ। ਲਾਈਵ ਚੱਲਦੇ ਦੇ ਵਿੱਚ ਉਹ ਭਰਾ ਨੂੰ ਫੋਨ ਲਾਇਆ ਜਾਊਗਾ। ਬੁੱਟ ਲਾਵਾਂਗੇ, ਮੈਂ ਲਾਵਾਂ, ਮੈਂ ਲਾਉਣਾ। ਕੂਪਨ ਨੰਬਰ ਹੈਗਾ ਜੀ ਪੀ ਪੰਤਾਲੀ ਸੌ ਚਾਰ ਤੇ ਫੋਨ ਨੰਬਰ ਹੈਗਾ ਚੁਰਾਸੀ ਦੋ ਸੌ ਅਠੱਤਰ ਉਨਾਨਵੇਂ ਦੋ ਸੌ ਤਰੇਹਠ। ਹੁਣ ਆਪਾਂ ਇਹਨਾਂ ਨੂੰ ਫੋਨ ਲਾਉਣੇ ਆ। ਚੁਰਾਸੀ ਦੋ ਸੌ ਅਠੱਤਰ ਉਨਾਨਵੇਂ ਦੋ ਸੌ ਤਰੇਹਠ।
ਮੈਂ ਆਵਾਜ਼ ਆ ਰਹੀ ਜੀ?
ਹੈਲੋ।
ਹੈਲੋ।
ਹਾਂਜੀ, ਕੌਣ ਬੋਲੋ ਬਾਈ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਬੋਲ ਰਹੇ ਆ ਜੀ?
श्री गंगानगर से बोलो भाई।
ਠੀਕ ਹੈ ਜੀ। ਕੂਪਨ ਪਾਏ ਸੀ ਤੁਸੀਂ ਕਿਤੇ?
हाँ जी, हाँ जी।
ਕਿੱਥੇ ਪਾਏ ਸੀ ਜੀ?
ਅਸੀਂ कोटला अबलू गांव में डाले थे भाई।
ਅੱਛਾ, ਗਊਸ਼ਾਲਾ, ਠੀਕ ਹੈ ਜੀ।
हाँ जी, गौशाला में।
ਕਿੰਨੇ ਦੇ ਕੂਪਨ ਪਾਏ ਸੀ ਜੀ?
मैंने पाँच हजार के भाई।
ਆਨਲਾਈਨ ਪਾਏ ਸੀ ਕਿ ਆਫਲਾਈਨ ਜੀ?
ऑनलाइन डाले थे भाई।
ਅੱਛਾ, ਆਨਲਾਈਨ ਪਾਏ ਸੀ, ਠੀਕ ਹੈ ਜੀ।
हाँ जी, हाँ जी।
ਆ ਤੁਹਾਨੂੰ ਪਤਾ ਹੋਊ ਅੱਜ ਆਪਾਂ ਬੁਲਟ ਮੋਟਰਸਾਈਕਲ ਕੱਢਣਾ ਸੀਗਾ ਜੀ।
हाँ जी भाई।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਬੁਲਟ ਮੋਟਰਸਾਈਕਲ ਇਨਾਮ ਦੇ ਵਿੱਚ ਮਿੰਨੀ ਡਰਾਅ ਦੇ ਵਿੱਚ ਨਿਕਲ ਚੁੱਕਿਆ ਜੀ।
अ, सच में भाई, सच बोल रहे हो क्या?
ਹਾਂਜੀ ਹਾਂਜੀ, ਸੱਚ ਜੀ।
अरे भाई, आपको भी बहुत बहुत मुबारक भाई।
ਠੀਕ ਹੈ ਜੀ। ਇੱਕ ਜੀ ਤੁਹਾਨੂੰ ਧਿਆਨ ਨਾਲ ਗੱਲ ਸੁਣੋ ਜੀ।
हाँ जी, हाँ जी।
ਆਹ ਨੰਬਰ ਆਪਣੀ ਗਊਸ਼ਾਲਾ ਕਮੇਟੀ ਦਾ ਹੈ, ਇਸੇ ਨੰਬਰ ਤੇ ਤੁਸੀਂ ਗੱਲਬਾਤ ਜਿਹੜੀ ਕਰਨੀ ਹੈ, ਠੀਕ ਹੈ ਜੀ। ਤੁਹਾਨੂੰ ਕੋਈ ਵੀ ਬੰਦਾ ਫੋਨ ਲਾਵੇ ਵੀ ਅਸੀਂ ਬੁਲਟ ਛੱਡਣ ਆਉਣੇ ਆ
हाँ जी भाई। ठीक जी।
ਜਾਂ ਅਸੀਂ ਬੁਲਟ ਦੀ ਕਾਪੀ ਦੇ ਪੈਸੇ ਪਾ ਦਿਓ, ਬੁਲਟ ਲੈ ਕੇ ਆਉਣੇ ਆ, ਤਾਂ ਕਿਸੇ ਨੂੰ ਪੇਮੈਂਟ ਨਹੀਂ ਕਰਨੀ। ਇੱਥੇ ਗਊਸ਼ਾਲਾ ਪਹੁੰਚ ਜਾਣਾ, ਇੱਥੋਂ ਜੇ ਬੁਲਟ ਲੈਣਾ ਤੁਹਾਨੂੰ ਬੁਲਟ ਮਿਲ ਜੂਗਾ, ਜੇ ਬੁਲਟ ਦੀ ਜਿੰਨੀ ਵੀ ਸ਼ੋਰੂਮ ਪ੍ਰਾਈਜ਼ ਰਾਸ਼ੀ ਉਹ ਮਿਲ ਜੂਗੀ ਤੁਹਾਨੂੰ।
ठीक जी। ठीक जी, ठीक जी।
ਠੀਕ ਹੈ ਜੀ। ਤੇ ਹੋਰ ਕਾਲ ਤੁਹਾਨੂੰ ਆਉਣਗੇ, ਪਰ ਕੱਲ ਗੱਲ ਕਰ ਲਿਓ, ਪਰ ਕਿਸੇ ਨੂੰ ਪੇਮੈਂਟ ਨਾ ਪਾਇਓ ਜੀ।
ठीक जी। ठीक भाई, ठीक।
ਠੀਕ ਹੈ ਜੀ, ਓਕੇ, ਠੀਕ।
ओके भाई, धन्यवाद बहुत बहुत।
ਲਓ ਜੀ, ਜਿਹੜਾ ਆਪਣਾ ਇਹ ਬੁਲਟ ਸੀਗਾ ਇਹ ਨਿਕਲਿਆ ਜੀ ਰਾਜਸਥਾਨ ਗੰਗਾਨਗਰ, ਤੇ ਅਗਲੀ ਵਾਰੀ ਕਿਸੇ ਦੀ ਵੀ ਹੋ ਸਕਦੀ ਹੈ। ਤੁਸੀਂ ਲਾਈਵ ਦੇ ਵਿੱਚ ਜੁੜੇ ਹੋਏ ਹੋ, ਤੁਹਾਡੀ ਵੀ ਵਾਰੀ ਹੋ ਸਕਦੀ ਹੈ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਗੰਗਾਨਗਰਾਂ ਦੀ ਕਿਸਮਤ ਚੰਗੀ ਹੈ। ਪਹਿਲਾਂ ਜੋ ਆਪਾਂ ਪਿਛਲੀ ਵਾਰ ਮਿੰਨੀ ਡਰਾ ਕੱਢਿਆ ਸੀ ਉਹ ਵੀ ਗੰਗਾਨਗਰ ਨਿਕਲਿਆ ਸੀ, ਤੇ ਦੂਜਾ ਡਰਾ ਜਿਹੜਾ ਆਪਾਂ ਟਰਾਲਾ ਕੱਢਿਆ ਸੀ, ਆਪਸ਼ਨ 'ਚ ਬੁਲਟ ਮੋਟਰਸਾਈਕਲ ਸੀ, ਉਹ ਨਿਕਲਿਆ ਸੀਗਾ ਆਪਾਂ ਜੀ ਪੰਜਾਬ ਹਠੂਰ। ਤੁਹਾਨੂੰ ਸਾਰਿਆਂ ਨੂੰ ਪਤਾ, ਲਾਈਵ ਦੇਖਿਆ ਤੁਸੀਂ ਸਾਰਾ। ਤੇ ਹੁਣ ਤੁਹਾਨੂੰ ਇਨਾਮਾਂ ਬਾਰੇ ਥੋੜੀ ਜਾਣਕਾਰੀ ਦੇ ਦਈਏ। ਇੱਧਰ ਬਾਬਾ ਜੀ ਪਾਠ ਪੜ੍ਹਨ ਲੱਗ ਗਏ, ਆਪਣੇ ਕੋਤਰੀ ਖੁੱਲੀ ਹੋਈ ਹੈ ਗਊਸ਼ਾਲਾ ਦੇ ਵਿੱਚ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੈ। ਪਹਿਲੇ ਇਨਾਮ ਦੇ ਵਿੱਚ ਆਪਣੇ ਆ ਗਈ ਜੀ ਸਕਾਰਪੀਓ ਐਨ ਟੌਪ ਮਾਡਲ ਸਨਰੂਫ ਵਾਲੀ। ਇਹਦੀ ਆਪਸ਼ਨ ਦੇ ਵਿੱਚ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਫੋਰ ਬਾਈ ਫੋਰ ਟਰੈਕਟਰ, ਠੀਕ ਹੈ ਜੀ। ਤੀਜੇ ਇਨਾਮ 'ਚ ਇਲੈਕਟ੍ਰੋਨਿਕ ਸਕੂਟਰੀ, ਉਸ ਤੋਂ ਬਾਅਦ ਆ ਗਿਆ ਆਪਣੇ ਜੀ ਆਈਫੋਨ, ਫਰਿੱਜ, ਉਸ ਤੋਂ ਬਾਅਦ ਆ ਗਿਆ ਐਂਡਰੋਇਡ ਫੋਨ, ਤੇ ਇਦਾਂ ਕਰਦੇ ਕੁੱਲ ਇਕੱਤੀ ਇਨਾਮ ਆ ਜੀ ਆਪਣੇ। ਤੇ ਜੇ ਕੂਪਨ ਸਕੀਮ ਦੀ ਗੱਲ ਕਰੀਏ, ਇਹ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਹੀ ਮਿਲੂਗਾ ਮੇਨ ਡਰਾ ਦਾ ਕੂਪਨ। ਜੇ ਤੁਸੀਂ ਅਗਲੇ ਮਿਨੀ ਡਰਾ 'ਚ ਹਿੱਸਾ ਪਾਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਬੁਲਟ ਸਾਡੀ ਕਿਸਮਤ 'ਚ ਹੀ ਹੋ ਸਕਦਾ, ਤਾਂ ਹਜ਼ਾਰ ਰੁਪਏ ਦੀ ਪੇਮੈਂਟ ਕਰਨੀ ਪਊ, ਜਿਹਦੇ ਵਿੱਚ ਤੁਹਾਨੂੰ ਇੱਕ ਕੂਪਨ ਮਿੰਨੀ ਡਰਾ ਦਾ ਮਿਲ ਜੂਗਾ। ਹਜ਼ਾਰ ਰੁਪਏ ਦੀ ਪੇਮੈਂਟ ਕਰਨ ਤੇ ਦੋ ਮੇਨ ਡਰਾ ਦੇ ਮਿਲ ਜਾਣਗੇ, ਇੱਕ ਮਿੰਨੀ ਡਰਾ ਦਾ। ਜੇ ਤੁਸੀਂ ਆਹ ਥਾਰ ਜਿੱਤਣੀ ਚਾਹੁੰਦੇ ਹੋ, ਥਾਰ ਸਪੈਸ਼ਲ ਮਿੰਨੀ ਡਰਾ ਦੇ ਵਿੱਚ ਰੱਖੀ ਗਈ ਹੈ ਜੀ।
ਇਹ ਤੁਹਾਨੂੰ ਦੋ ਹਜ਼ਾਰ ਦੀ ਪੇਮੈਂਟ ਕਰਨੀ ਪਊਗੀ ਜੀ। ਤੇ ਜਿਹੜਾ ਤੁਸੀਂ ਦੋ ਹਜ਼ਾਰ ਦੀ ਪੇਮੈਂਟ ਕਰੋਗੇ, ਉਹਦੀ ਕੂਪਨ ਸਕੀਮ ਹੈਗੀ, ਦੋ ਹਜ਼ਾਰ ਦੇ ਵਿੱਚ ਮੇਨ ਡਰਾ ਦੇ ਚਾਰ ਕੂਪਨ ਮਿਲ ਜਾਣਗੇ, ਮਿੰਨੀ ਡਰਾ ਬੁਲਟ ਮੋਟਰਸਾਈਕਲ ਦੇ ਵੀ ਚਾਰ ਮਿਲ ਜਾਣਗੇ, ਸਪੈਸ਼ਲ ਮਿੰਨੀ ਡਰਾ ਥਾਰ ਦੇ ਦੋ ਮਿਲ ਜਾਣਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜੋ ਵੀ ਆਪਾਂ ਗਊਸ਼ਾਲਾ ਦੇ ਵਿੱਚ ਸੇਵਾ ਕੀਤੀ ਆ, ਸ਼ੈੱਡ ਪਾਇਆ ਜੀ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਉਹ ਸ਼ੈੱਡ ਪਾਇਆ ਹੋਇਆ ਹੈ, ਠੀਕ ਆ ਜੀ। ਆਹ ਗਊਆਂ ਫਿਰਦੀਆਂ ਤੇ ਫਰਸ਼ ਲਾਈ ਗਈ ਜੀ। ਪਹਿਲੇ ਡਰਾ 'ਚੋਂ ਜੋ ਵੀ ਰਾਸ਼ੀ ਵਧੀ, ਉਹ ਸੰਗਤ ਲਈ ਅੱਠ ਬਾਥਰੂਮ ਪਾਏ ਗਏ, ਉਹ ਸਾਹਮਣੇ ਆ ਜੀ, ਠੀਕ ਆ ਜੀ। ਇੱਧਰ ਦਿਖਾਇਓ ਮਾੜਾ ਜਿਹਾ। ਖਨੌਰੀ ਬੰਨ ਤੇ ਜਦੋਂ ਆਪਣੇ ਪੰਜਾਬ 'ਚ ਹੜ੍ਹ ਆ ਗਏ ਸੀ, ਰਸੌਲੀ ਬੰਨ ਤੱਕ ਆਪਾਂ ਸੋਲਾਂ ਕਿਲੋਮੀਟਰ ਏਰੀਆ ਦੇ ਵਿੱਚ ਡੀਜ਼ਲ ਦੀ ਸੇਵਾ ਕੀਤੀ ਗਈ ਤੇ ਬਾਈ ਭਰਾ ਆਪਣਾ ਸੂਬਾ ਓਨਾ ਟਾਈਮ ਉੱਥੇ ਰਿਹਾ ਜੀ। ਇੱਕ ਪ੍ਰੀਤ ਟਰੈਕਟਰ ਗਊਸ਼ਾਲਾ ਲਈ ਲੈ ਕੇ ਆਂਦਾ ਆਪਾਂ ਜੀ। ਹੁਣ ਜਦੋਂ ਆਪਾਂ ਡਰਾ ਕੱਢਿਆ, ਤੀਜਾ ਡਰਾ, ਤਾਂ ਇਹਦਾ ਕਿ ਜੋ ਆਪਾਂ ਸ਼ੈੱਡ ਪਾਇਆ ਗਿਆ ਉਹ ਤੁਹਾਨੂੰ ਦਿਖਾਉਣੇ ਆ ਜੀ, ਆ ਜਾਓ। ਵੈਸੇ ਲਾਈਵ ਥੋੜਾ ਲੰਮਾ ਵੀ ਹੋ ਜਾਊਗਾ। ਤੇ ਇਧਰਲੇ ਪਾਸੇ ਜੀ ਆਪਣੀ ਕੋਤਰੀ ਖੁੱਲੀ ਹੈ, ਬਾਬਾ ਜੀ ਪਾਠ ਪੜ੍ਹ ਰਹੇ ਆ। ਹੋ ਜਿਹੜਾ ਸਾਹਮਣੇ ਵਾਲਾ ਸ਼ੈੱਡ ਹੈ, ਉਹ ਐਸ ਤੀਜੇ ਡਰਾ ਦੇ ਵਿੱਚੋਂ ਪਾਇਆ ਗਿਆ ਤੇ ਚੌਥੇ ਡਰਾ ਦੇ ਵਿੱਚੋਂ ਵੀ ਜੋ ਵੀ ਰਾਸ਼ੀ ਵਧੂਗੀ, ਉਹ ਸਾਰੀ ਗਊਸ਼ਾਲਾ ਦੀ ਤੇ ਲੋਕ ਭਲਾਈ ਕੰਮਾਂ ਦੇ ਸੇਵਾ ਦੇ ਵਿੱਚ ਲਾਈ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਤੁਸੀਂ ਕੂਪਨ ਪਾਉਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਹੈ। ਧੰਨਵਾਦ ਜੀ।